Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਸਿੱਖ ਇਤਿਹਾਸ ਨਾਲ ਸੰਬੰਧਿਤ ਵੱਖ-ਵੱਖ ਅਖਾਣਾਂ, ਜਿਨ੍ਹਾਂ ਦੇ ਵਿੱਚੋਂ ਇੱਕ ਅਕਸਰ ਤੁਸੀਂ ਸੁਣਦੇ ਹੋ, ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਸਿੱਖਾਂ ਦੇ ਬਾਰਾਂ ਵੱਜ ਗਏ, ਜਾਂ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ, ਜਾਂ ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸਾਹੇ ਦਾ, ਜਾਂ ਆਏ ਨੀ ਨਿਹੰਗ ਬੂਹਾ ਖੋਲ੍ਹ ਦੇ ਨਿਸੰਗ। ਇਹ ਅਖਾਣਾਂ ਜਿਹੜੀਆਂ ਕਿ ਇਤਿਹਾਸ ਦੇ ਨਾਲ ਸੰਬੰਧਿਤ ਹੈਗੀਆਂ, ਕਿਉਂ ਅਤੇ ਕਿਵੇਂ ਤੇ ਕਦੋਂ ਪ੍ਰਚਲਿਤ ਹੋਈਆਂ? ਪਿਛਲੇ ਵੱਖ-ਵੱਖ ਐਪੀਸੋਡਸ ਦੇ ਵਿੱਚ ਮੈਂ ਆਪ ਨੂੰ ਦੱਸ ਚੁੱਕਿਆ ਹਾਂ ਕਿ ਕਿਵੇਂ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਅੱਤਿਆਚਾਰ ਹੋਏ। ਉਹਨਾਂ ਅੱਤਿਆਚਾਰਾਂ ਦੌਰਾਨ ਹੀ ਸਿੱਖ ਜਿਹੜੇ ਸੀਗੇ ਹਾਰ ਮੰਨਣ ਨੂੰ ਤਿਆਰ ਨਹੀਂ ਸਨ, ਨਾ ਉਹਨਾਂ ਨੇ ਹਾਰ ਮੰਨੀ, ਬਲਕਿ ਦੁਸ਼ਮਣਾਂ ਦਾ ਮੁਕਾਬਲਾ ਕੀਤਾ। ਜਿੱਥੇ ਉਹਨਾਂ ਨੇ ਸਿੱਖ ਧਰਮ ਦੀ ਰੱਖਿਆ ਕੀਤੀ, ਉੱਥੇ ਜੇ ਪੰਜਾਬ ਦੇ ਵਿੱਚ ਕਿਤੇ ਜ਼ੁਲਮ ਹੁੰਦਾ ਸੀ, ਉਹ ਚਾਹੇ ਹਿੰਦੂ 'ਤੇ ਹੁੰਦਾ ਸੀਗਾ, ਚਾਹੇ ਸਿੱਖ ਦੇ ਉੱਪਰ ਹੁੰਦਾ ਸੀ, ਜਾਂ ਮੁਸਲਮਾਨ 'ਤੇ ਹੁੰਦਾ ਸੀ, ਜਾਂ ਕਿਸੇ ਹੋਰ ਧਰਮ ਦੇ ਵਿਅਕਤੀ 'ਤੇ ਹੁੰਦਾ ਸੀਗਾ, ਉਸ ਦਾ ਮੁਕਾਬਲਾ ਕੀਤਾ। ਪੰਜਾਬ ਦੀ ਰੱਖਿਆ ਦੇ ਲਈ ਸਿੱਖਾਂ ਦਾ ਬਹੁਤ ਵੱਡਾ ਰੋਲ ਹੈ। ਇਹਨਾਂ ਨੇ ਹੀ ਜਿਹੜਾ ਵਿਦੇਸ਼ੀਆਂ ਵੱਲੋਂ ਹਮਲੇ ਭਾਰਤ ਉੱਤੇ ਹੋ ਰਹੇ ਸੀਗੇ, ਉਹਨਾਂ ਦੀ ਧਾਰਾ ਨੂੰ ਉਲਟ ਕਰ ਦਿੱਤਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਹਮਲੇ ਜਿਹੜੇ ਸੀਗੇ ਭਾਰਤ ਉੱਤੇ ਨਹੀਂ, ਪੰਜਾਬ ਉੱਤੇ ਨਹੀਂ, ਬਲਕਿ ਪੰਜਾਬ ਤੋਂ ਹਮਲੇ ਅਫਗਾਨਿਸਤਾਨ 'ਤੇ ਸ਼ੁਰੂ ਹੋ ਗਏ। ਸੋ ਅੱਜ ਅਸੀਂ ਗੱਲ ਕਰਦੇ ਹਾਂ ਤਰਤੀਬ ਦੇ ਵਿੱਚ ਲੜੀਵਾਰ ਕਿ ਕਿਵੇਂ ਤੇ ਕਿਸ ਤਰ੍ਹਾਂ ਇਹ ਸਾਰਾ ਕੁਝ ਹੋਂਦ 'ਚ ਆਇਆ। ਸਭ ਤੋਂ ਪਹਿਲਾਂ ਮੀਰ ਮੰਨੂ ਦਾ ਜ਼ਿਕਰ ਕਰਦੇ ਹਾਂ। ਮੀਰ ਮੰਨੂ ਦੇ ਸਮੇਂ ਬਹੁਤ ਜ਼ਿਆਦਾ ਜ਼ੁਲਮ ਸਿੱਖਾਂ ਦੇ ਉੱਪਰ ਹੋਏ ਸਨ। ਮੀਰ ਮੰਨੂ ਸ਼ੁਰੂ ਤੋਂ ਜ਼ਾਲਮ ਨਹੀਂ ਸੀਗਾ। ਅਸਲ 'ਚ ਇੱਕ ਘਟਨਾ ਵਾਪਰੀ ਸੀ ਕਿ ਜਦੋਂ ਸਤਾਰਾਂ ਸੌ ਬਵੰਜਾ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਉੱਤੇ ਹਮਲਾ ਕੀਤਾ, ਤਾਂ ਸਿੱਖਾਂ ਦੀ ਸਪੋਰਟ ਜਿਹੜੀ ਹੈਗੀ ਹੈ ਲੈਣ ਦੇ ਲਈ ਦੀਵਾਨ ਕੌੜਾ ਮੱਲ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਕੌੜਾ ਮੱਲ ਨੇ ਸਿੱਖਾਂ ਨਾਲ ਗੱਲਬਾਤ ਕੀਤੀ ਅਤੇ ਸਿੱਖਾਂ ਦੁਆਰਾ ਉਸ ਨੂੰ ਸਪੋਰਟ ਦੇ ਦਿੱਤੀ ਗਈ ਕਿ ਵੀਹ ਤੋਂ ਤੀਹ ਹਜ਼ਾਰ ਸੈਨਿਕ ਜਿਹੜੇ ਹੈਗੇ ਆ ਸਿੱਖਾਂ ਦੇ, ਉਹ ਮੀਰ ਮੰਨੂ ਦੀ ਮਦਦ ਕਰਨਗੇ ਅਬਦਾਲੀ ਨੂੰ ਹਰਾਉਣ ਦੇ ਲਈ। ਪਰ ਕੁਝ ਇੱਕ ਘਟਨਾਵਾਂ ਇੱਦਾਂ ਦੀਆਂ ਵਾਪਰੀਆਂ ਜਿਹਦੇ ਕਰਕੇ ਸਿੱਖਾਂ ਦੇ ਅਤੇ ਮੀਰ ਮੰਨੂ ਦੇ ਰਿਸ਼ਤੇ ਖਰਾਬ ਹੋ ਗਏ ਅਤੇ ਫਿਰ ਸਿੱਖਾਂ ਨੇ ਜਿਹੜੀ ਹੈਗੀ ਹੈ ਸਹਾਇਤਾ ਨਹੀਂ ਕੀਤੀ, ਜਿਸ ਕਰਕੇ ਮੀਰ ਮੰਨੂ ਕਿੜ ਗਿਆ। ਉਹ ਸਿੱਖਾਂ ਦੇ ਅਗੇਂਸਟ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਉਸ ਦੁਆਰਾ ਸਖਤੀ ਕਰ ਦਿੱਤੀ ਗਈ।
ਪਹਿਲਾਂ ਸਖਤੀ ਸਿਰਫ ਉਹਨਾਂ ਸਿੱਖਾਂ ਦੇ ਉੱਤੇ ਸੀਗੀ ਜਿਹੜੇ ਬਾਗੀ ਸੀਗੇ, ਪਰ ਹੁਣ ਆਮ ਸਿੱਖਾਂ ਦੇ ਉੱਪਰ ਹੀ ਸਖਤੀ ਕਰ ਦਿੱਤੀ ਗਈ। ਜਿਹੜੇ ਸਰਕਾਰੀ ਨੌਕਰੀ ਵੀ ਕਰਦੇ ਸਨ ਮੀਰ ਮੰਨੂ ਦੀ ਸਰਕਾਰ ਦੇ ਵਿੱਚ ਜਾਂ ਕੇਂਦਰੀ ਸਰਕਾਰ ਦੇ ਵਿੱਚ, ਉਹਨਾਂ ਨੂੰ ਵੀ ਫੜਿਆ ਜਾਣ ਲੱਗਿਆ ਤੇ ਮਾਰਿਆ ਜਾਣ ਲੱਗਿਆ। ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ ਤਬਾਹ ਕਰ ਦਿੱਤੇ ਗਏ। ਰੋਜ਼ ਹਰ ਰੋਜ਼ ਲਾਹੌਰ ਦੇ ਵਿੱਚ ਜਿਹੜੇ ਹੈਗੇ ਆ ਸਿੱਖਾਂ ਦੇ ਸਿਰ ਜਿਹੜੇ ਹੈਗੇ ਆ ਉਹ ਵੱਢੇ ਜਾਂਦੇ ਸਨ, ਉਹਨਾਂ ਨੂੰ ਮਾਰਿਆ ਜਾਂਦਾ ਸੀਗਾ, ਸ਼ਹੀਦ ਕੀਤਾ ਜਾਂਦਾ ਸੀ। ਸੋ ਇਸ ਕਰਕੇ ਇੰਨੇ ਜ਼ਿਆਦਾ ਜ਼ੁਲਮ ਹੋਣ ਦੇ ਬਾਵਜੂਦ ਵੀ ਸਿੱਖਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਕਿ ਸਿੱਖਾਂ ਨੇ ਆਪਣਾ ਜਜ਼ਬਾ ਜਿਹੜਾ ਹੈਗਾ ਇਸ ਅਖਾਣ ਦੁਆਰਾ ਪ੍ਰਗਟ ਕੀਤਾ ਹੈ ਕਿ ਜਿੰਨਾ ਮਰਜ਼ੀ ਗੁਲਾਬ ਦੇ ਪੌਦੇ ਵਾਂਗ ਸਾਨੂੰ ਵੱਢੀ ਜਾਓ, ਉਹ ਟਹਿਣੀਆਂ ਜਿਹੜੀਆਂ ਹੈਗੀਆਂ ਦੁਬਾਰੇ ਫੇਰ ਫੁੱਟਣਗੀਆਂ ਤੇ ਫੇਰ ਜਿਹੜਾ ਹੈਗਾ ਮੁਗਲਾਂ ਦਾ ਮੁਕਾਬਲਾ ਕਰਨਗੀਆਂ। ਦੂਜਾ ਹੈ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸਾਹੇ ਦਾ। ਇਹ ਅਹਿਮਦ ਸ਼ਾਹ ਅਬਦਾਲੀ ਜਦੋਂ ਪੰਜਾਬ ਉੱਤੇ ਹਮਲੇ ਕਰਨ ਲੱਗਿਆ, ਉਸ ਨੇ ਅੱਠ ਹਮਲੇ ਕੀਤੇ ਹੈ। ਪਹਿਲੇ ਹਮਲੇ ਵਿੱਚੋਂ ਹਾਰ ਗਿਆ, ਦੂਜੇ ਵਿੱਚ ਉਹ ਲਾਹੌਰ ਤੋਂ ਹੀ ਜਿਹੜਾ ਹੈਗਾ ਵਾਪਸ ਮੁੜ ਗਿਆ ਸੀਗਾ, ਪਰ ਤੀਜਾ ਹਮਲਾ ਜਿਹੜਾ ਸੀਗਾ ਉਹਦੇ ਵਿੱਚੋਂ ਅੱਗੇ ਵਧ ਆਇਆ। ਉਸ ਨੇ ਮੀਰ ਮੰਨੂ ਨੂੰ ਹਰਾ ਦਿੱਤਾ, ਜਿਹਦੇ 'ਚ ਦੀਵਾਨ ਕੌੜਾ ਮੱਲ ਵੀ ਮਾਰਿਆ ਗਿਆ ਸੀਗਾ। ਤੇ ਉਸ ਦੌਰਾਨ ਉਹਦੀਆਂ ਸੈਨਾਵਾਂ ਅੱਗੇ ਵਧਦੀਆਂ ਗਈਆਂ ਤੇ ਅਗਲੇ ਜਿਹੜੇ ਹਮਲੇ ਉਹਨਾਂ ਦੇ ਵਿੱਚ ਵੀ ਉਹ ਲਗਾਤਾਰ ਸੈਨਾਵਾਂ ਅੱਗੇ ਵਧਦੀਆਂ ਗਈਆਂ, ਜਿਸ ਕਰਕੇ ਜਦੋਂ ਵੀ ਉਹਦੀਆਂ ਸੈਨਾਵਾਂ ਅੱਗੇ ਵਧਦੀਆਂ ਸੀਗੀਆਂ ਤਾਂ ਉਹ ਲੁੱਟ ਮਾਰ ਬਹੁਤ ਜ਼ਿਆਦਾ ਕਰਦਾ ਸੀ, ਕਿਉਂਕਿ ਅਫਗਾਨਿਸਤਾਨ ਤੋਂ ਆਉਣ ਕਰਕੇ ਟਾਈਮ ਬਹੁਤ ਲੱਗਦਾ ਸੀਗਾ। ਟਾਈਮ ਜ਼ਿਆਦਾ ਲੱਗਣ ਕਰਕੇ ਸੈਨਾਵਾਂ ਦੇ ਪਾਸ ਰਾਸ਼ਨ ਪਾਣੀ ਦੀ ਬਹੁਤ ਥੁੜ ਹੁੰਦੀ ਸੀ। ਇਸ ਕਰਕੇ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ ਉਹ ਲੁੱਟ ਲੈਂਦੇ ਸਨ, ਲੋਕਾਂ ਨੂੰ ਲਾਚਾਰ ਬਣਾ ਦਿੰਦੇ ਸੀਗੇ, ਹਾਲਾਤ ਇੰਨੇ ਖਰਾਬ ਕਰ ਦਿੰਦੇ ਸਨ ਕਿ ਭੁੱਖਮਰੀ ਤੱਕ ਦੀ ਨੌਬਤ ਆ ਜਾਂਦੀ ਸੀ ਜਾਂ ਲੋਕ ਜਿਹੜੇ ਹੈਗੇ ਆ ਆਪਣੇ ਘਰਾਂ ਨੂੰ ਛੱਡ ਕੇ ਭੱਜ ਜਾਂਦੇ ਸਨ। ਸੋ ਉਸ ਹਾਲਤ ਵਿੱਚ ਜਦੋਂ ਵਾਰ-ਵਾਰ ਹਮਲੇ ਹੁੰਦੇ ਗਏ ਤਾਂ ਫਿਰ ਸਾਡੇ ਲੋਕ ਹੀ ਸੋਚਣ ਲੱਗ ਗਏ ਕਿ ਜਿੰਨਾ ਮਾਲ ਘਰ ਵਿੱਚ ਪਿਆ ਹੈ ਵੱਧ ਤੋਂ ਵੱਧ ਖਾ ਲਓ, ਨਹੀਂ ਤਾਂ ਇਹ ਲੁੱਟ ਕੇ ਲੈ ਜਾਣਾ ਹੈ। ਸੋ ਇਸ ਕਰਕੇ ਪ੍ਰਚਲਿਤ ਹੋਇਆ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸਾਹੇ ਦਾ, ਵੀ ਜੇ ਘਰ ਵਿੱਚ ਕੁਝ ਬਚ ਗਿਆ ਤਾਂ ਮੁਗਲ ਅਫਗਾਨ ਸੈਨਾਵਾਂ ਨੇ ਆਉਣਾ ਹੈ ਤੇ ਸਾਰਾ ਕੁਝ ਲੁੱਟ ਕੇ ਲੈ ਜਾਣਾ ਹੈ। ਪਰ ਇਸੇ ਸਮੇਂ ਨਿਹੰਗ ਜਿਹੜੇ ਸੀਗੇ, ਜਿਹਨਾਂ ਨੂੰ ਅਕਾਲੀ ਅਸੀਂ ਕਹਿੰਦੇ ਹੈਗੇ ਆ, ਇਹਨਾਂ ਨੇ ਲੋਕਾਂ ਦੀ ਰੱਖਿਆ ਬਹੁਤ ਕੀਤੀ, ਬਹੁਤ ਜ਼ਿਆਦਾ ਰੱਖਿਆ ਕੀਤੀ। ਜਦੋਂ ਵੀ ਕਦੇ ਵਿਦੇਸ਼ੀ ਹਮਲਾ ਕਰਦੇ ਸੀਗੇ ਤਾਂ ਇਹ ਜਿਹੜੇ ਲੋਕਾਂ ਨੂੰ ਉਹ ਗੁਲਾਮ ਬਣਾ ਕੇ ਲੈ ਕੇ ਜਾਂਦੇ ਸਨ, ਸਾਡੀਆਂ ਬਹੂ ਬੇਟੀਆਂ ਨੂੰ ਜੋ ਇੱਥੋਂ ਲੈ ਕੇ ਜਾ ਰਹੇ ਸਨ, ਤਾਂ ਉਹਨਾਂ ਦੇ ਉੱਤੇ ਇਹ ਨਿਹੰਗ ਵੱਡੀਆਂ ਸੈਨਾਵਾਂ ਬਣਾ ਕੇ ਅਟੈਕ ਕਰਦੇ ਹੁੰਦੇ ਸਨ।
ਮਤਲਬ ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਇਹਨਾਂ ਦੀ ਇੱਜ਼ਤ ਕੀਤੀ ਜਾਂਦੀ ਸੀਗੀ ਕਿ ਲੋਕਾਂ ਨੇ ਘਰ ਦੇ ਵਿੱਚ, ਘਰਾਂ ਦੇ ਵਿੱਚ ਵੀ ਇਹ ਪ੍ਰਚਲਿਤ ਹੋ ਗਿਆ ਕਿ ਆਏ ਨੀ ਨਿਹੰਗ ਬੂਹਾ ਖੋਲ੍ਹ ਦੇ ਨਿਸੰਗ, ਕਿ ਘਰ ਦੇ ਜੇ ਗੇਟ ਦੇ ਉੱਤੇ ਕੋਈ ਨਿਹੰਗ ਖੜ੍ਹਾ ਹੈ ਤਾਂ ਉਸ ਨੂੰ ਘਰ ਦੇ ਵਿੱਚ ਆਸਰਾ ਦਿਓ, ਕਿਉਂਕਿ ਉਹ ਸਾਡੇ ਲਈ ਤਾਂ ਲੜ ਰਹੇ ਹੈ, ਸਾਡੀ ਇੱਜ਼ਤ ਦੀ ਤਾਂ ਰਾਖੀ ਕਰ ਰਹੇ ਹੈ। ਸੋ ਉਹ ਲੋਕ ਜਿਹੜੇ ਸੀਗੇ ਬਹੁਤ ਜ਼ਿਆਦਾ ਚਰਿੱਤਰ ਦੇ ਵੀ ਸ਼ੁੱਧ ਹੁੰਦੇ ਸਨ ਅਤੇ ਇਸ ਤੋਂ ਇਲਾਵਾ ਲੋਕਾਂ ਦੇ ਪ੍ਰਤੀ ਸਮਰਪਣ ਦੀ ਭਾਵਨਾ ਸੀਗੀ ਅਤੇ ਆਪਣੇ ਮਾਤਰ ਭੂਮੀ ਦੇ ਲਈ ਉਹਨਾਂ 'ਚ ਦੇਸ਼ ਭਗਤੀ ਦੀ ਭਾਵਨਾ ਸੀਗੀ। ਸੋ ਇਸ ਕਰਕੇ ਲੋਕਾਂ ਵਿੱਚ ਇੱਕ ਚੰਗੀ ਇਮੇਜ ਗਈ। ਸੋ ਆਖਰੀ ਹੈ ਕਿ ਸਿੱਖਾਂ ਦੇ ਬਾਰਾਂ ਵੱਜ ਗਏ। ਅਸਲ 'ਚ ਇਸ ਅਖਾਣ ਨੂੰ ਤਾਂ ਲੋਕ ਮਖੌਲ ਦੇ ਵਿੱਚ ਬੋਲੀ ਜਾ ਰਹੇ ਆ, ਮਖੌਲ ਦੇ ਵਿੱਚ ਹੀ ਬੋਲੀ ਜਾ ਰਹੇ ਆ। ਜਦੋਂ ਕੋਈ ਸਿੱਖ ਕੋਈ ਥੋੜ੍ਹਾ ਮੋਟਾ ਕੋਤੋਂ ਕੰਮ ਸਹੀ ਨਹੀਂ ਹੋ ਰਿਹਾ ਤਾਂ ਇਹ ਬੋਲ ਦਿੰਦੇ ਆ ਕਿ ਲੈ ਤੇਰੇ ਤਾਂ ਬਾਰਾਂ ਵੱਜ ਗਏ। ਪਰ ਨਹੀਂ, ਇਹ ਅਖਾਣ ਦਾ ਮਤਲਬ ਇਹ ਮਖੌਲ ਨਹੀਂ ਹੈਗਾ। ਇਸ ਅਖਾਣ ਦੇ ਪਿੱਛੇ ਇੱਕ ਬਹੁਤ ਵੱਡੀ ਸੱਚਾਈ ਛੁਪੀ ਹੋਈ ਹੈ। ਜਦੋਂ ਦਿੱਲੀ ਤੋਂ ਅਹਿਮਦ ਸ਼ਾਹ ਅਬਦਾਲੀ ਸਾਡੀਆਂ ਬਹੂ ਬੇਟੀਆਂ ਨੂੰ ਗੁਲਾਮ ਬਣਾ ਕੇ ਲਿਜਾ ਰਿਹਾ ਸੀਗਾ ਪੰਜਾਬ ਦੇ ਵਿੱਚੋਂ, ਕਿਉਂਕਿ ਕਾਫਲਾ ਬਹੁਤ ਵੱਡਾ ਹੁੰਦਾ ਸੀਗਾ, ਦਸ ਦਸ ਵੀਹ ਵੀਹ ਕਿਲੋਮੀਟਰ ਤੱਕ ਦਾ ਕਾਫਲਾ ਜਾਂਦਾ ਸੀਗਾ, ਤੋ ਸਿੱਖ ਜਿਹੜੇ ਹੈਗੇ ਆ ਇਕੱਠੇ ਹੋ ਕੇ ਪਹਿਲਾਂ ਤਾਂ ਇਹ ਟੋਹ ਲਾਉਂਦੇ ਸੀਗੇ ਕਿ ਉਹ ਲੜਕੀਆਂ ਕਿਸ ਏਰੀਏ ਦੇ ਵਿੱਚ ਜਾ ਰਹੀਆਂ ਨੇ, ਮਤਲਬ ਉਹ ਕਾਫਲੇ ਦੇ ਵਿੱਚ ਉਹਨਾਂ ਦੀ ਸਥਿਤੀ ਕਿਆ ਹੈ। ਬਹੁਤ ਵਾਰੀ ਸਿੱਖਾਂ ਨੇ ਆਪਣੇ ਖੁਫੀਆ ਤੰਤਰ ਭੇਜ ਦਿੰਦੇ ਸਨ, ਕਈ ਵਾਰੀ ਮਾਰੇ ਵੀ ਜਾਂਦੇ ਸੀਗੇ ਸਿੱਖਾਂ ਦੇ ਜਿਹੜੇ ਖੁਫੀਆ ਵਿਅਕਤੀ ਹੁੰਦੇ ਸੀਗੇ। ਸੋ ਇਸ ਤਰ੍ਹਾਂ ਦੇ ਨਾਲ ਜਦੋਂ ਉਹਦੀ ਛੂਹ ਲੱਗ ਜਾਂਦੀ ਸੀ ਅਸਲ 'ਚ ਕਿ ਉਹ ਕਿੱਥੇ ਕਿਹੜੀ ਲੋਕੇਸ਼ਨ ਹੈ ਉਹਨਾਂ ਦੀ, ਕਿਸ ਵਿਚਾਲੇ ਹੈ ਜਾਂ ਪਿੱਛੇ ਜਾ ਰਿਹਾ ਉਹ ਗੁਲਾਮ ਬਣਾਏ ਹੋਏ ਲੋਕ, ਤਾਂ ਫਿਰ ਉੱਥੇ ਸਿੱਖ ਅਟੈਕ ਕਰ ਦਿੰਦੇ ਸਨ। ਅਤੇ ਅਟੈਕ ਕਰਨ ਦਾ ਸਮਾਂ ਜਿਹੜਾ ਹੁੰਦਾ ਸੀਗਾ ਉਹ ਹੁੰਦਾ ਸੀਗਾ ਬਾਰਾਂ ਵਜੇ ਰਾਤ ਨੂੰ ਅੱਧ ਵਿਚਕਾਰ। ਹੁਣ ਉਹਦਾ ਕਾਰਨ ਇਹ ਸੀ ਕਿ ਸੈਨਾਵਾਂ ਸੁੱਤੀਆਂ ਪਈਆਂ ਹੁੰਦੀਆਂ ਸਨ, ਹਨੇਰੀ ਰਾਤ ਹੁੰਦੀ ਸੀਗੀ। ਉਸ ਕਰਕੇ ਜਦੋਂ ਸੁੱਤਾ ਪਿਆ ਕੋਈ ਵਿਅਕਤੀ ਹੁੰਦਾ ਏ, ਜੇ ਉਹਦੇ 'ਤੇ ਅਚਨਚੇਤ ਕੋਈ ਬਿਨਾਂ ਦੱਸੇ ਜਦੋਂ ਅਟੈਕ ਕਰ ਦਿੰਦਾ ਤਾਂ ਉਸ ਨੂੰ ਉੱਠਣ ਦਾ ਵੀ ਮੌਕਾ ਜਿਹੜਾ ਹੈਗਾ ਨਹੀਂ ਮਿਲਦਾ। ਸੋ ਇਸ ਕਰਕੇ ਉਸ ਤੋਂ ਇਹ ਪ੍ਰਚਲਿਤ ਹੋ ਗਿਆ ਕਿ ਸਿੱਖਾਂ ਦੇ ਬਾਰਾਂ ਵੱਜ ਗਏ। ਸੋ ਇਸ ਤਰ੍ਹਾਂ ਦੇ ਨਾਲ ਇਹ ਅਖਾਣਾਂ ਜਿਹੜੀਆਂ ਹੈਗੀਆਂ ਪ੍ਰਚਲਿਤ ਹੋਈਆਂ। ਜਿੱਥੇ ਸਾਨੂੰ ਇਹਨਾਂ ਤੋਂ ਫਖਰ ਮਾਣ ਮਹਿਸੂਸ ਹੁੰਦਾ ਹੈਗਾ, ਉੱਥੇ ਅਸੀਂ ਇਹਨਾਂ ਤੋਂ ਇਹ ਵੀ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਸਿੱਖਾਂ ਦੇ ਉੱਤੇ ਜ਼ੁਲਮ ਜਿਹੜੇ ਹੈਗੇ ਆ ਕਿੰਨੇ ਜ਼ਿਆਦਾ ਹੋਏ। ਇੱਕ ਹੋਰ ਅਖਾਣ ਪ੍ਰਚਲਿਤ ਹੈਗੀ ਆ, ਐਰਾ ਗੈਰਾ ਨੀ ਨੱਥੂ ਖੈਰਾ। ਇਹਨੂੰ ਅਸੀਂ ਅੱਜ ਕੱਲ੍ਹ ਆਮ ਤੌਰ 'ਤੇ ਇਹੀ ਲੋਕ ਬੋਲ ਦਿੰਦੇ ਆ, ਐਰਾ ਗੈਰਾ ਨੱਥੂ ਖੈਰਾ, ਐਰਾ ਗੈਰਾ ਨੀ ਨੱਥੂ ਖੈਰਾ। ਅਸਲ 'ਚ ਇਸ ਤਰ੍ਹਾਂ ਅਖਾਣ ਹੈਗੀ ਹੈ। ਹੁਣ ਇਹ ਨੱਥੂ ਖੈਰਾ ਅਤੇ ਐਰਾ ਗੈਰਾ ਮਤਲਬ ਕਿਆ ਹੈ?
ਇਹਦਾ ਮਤਲਬ ਇਹ ਹੈ ਕਿ ਹਰ ਕੋਈ ਵਿਅਕਤੀ ਨੱਥੂ ਖੈਰਾ ਨਹੀਂ ਬਣ ਸਕਦਾ। ਉਹ ਨੱਥੂ ਖੈਰਾ ਜਿਸ ਨੇ ਮਹਿਤਾਬ ਸਿੰਘ ਭੰਗੂ, ਜਿਸ ਨੇ ਕਿ ਮੱਸੇ ਰੰਗੜ ਦਾ ਸਿਰ ਵੱਢਿਆ ਸੀਗਾ, ਉਹ ਅਤੇ ਨੱਥੂ ਖੈਰਾ ਦੋਨੋਂ ਆਪਸ ਵਿੱਚ ਹੀ ਸਕੇ ਦੋਸਤ ਸੀਗੇ, ਬਹੁਤ ਜ਼ਿਆਦਾ ਇਹਨਾਂ ਦੀ ਅਟੈਚਮੈਂਟ ਸੀ। ਜਦੋਂ ਮੱਥੇ ਰੰਗੜ ਦਾ ਸਿਰ ਵੱਢਿਆ ਗਿਆ, ਮੁਗਲ ਸੈਨਾਵਾਂ ਮਹਿਤਾਬ ਸਿੰਘ ਦੇ ਪਿੰਡ ਮੀਰਾਕੋਟ ਉਹਨਾਂ ਨੇ ਹਮਲਾ ਕੀਤਾ, ਤਾਂ ਉਸ ਹਮਲੇ ਦੇ ਸਮੇਂ ਮਹਿਤਾਬ ਸਿੰਘ ਨੇ ਆਪਣਾ ਬੇਟਾ ਜਿਹੜਾ ਕਿ ਸੱਤ ਸਾਲ ਦਾ ਸੀ ਉਸ ਸਮੇਂ, ਰਾਏ ਸਿੰਘ, ਉਸ ਨੂੰ ਨੱਥੂ ਖੈਰੇ ਦੇ ਸਪੁਰਦ ਕਰ ਦਿੱਤਾ। ਫਿਰ ਬਾਅਦ ਦੇ ਵਿੱਚ ਕਈ ਮੁਖਬਰਾਂ ਦੁਆਰਾ ਮੁਖਬਰੀ ਕਰ ਦਿੱਤੀ ਗਈ ਕਿ ਮਹਿਤਾਬ ਸਿੰਘ ਦਾ ਬੇਟਾ ਨੱਥੂ ਖੈਰੇ ਦੇ ਕੋਲੇ ਹੈ, ਤੇ ਉੱਥੇ ਜਦੋਂ ਅਟੈਕ ਹੁੰਦਾ ਹੈ, ਨੱਥੂ ਖੈਰਾ ਮੰਨਦਾ ਨਹੀਂ ਹੈਗਾ ਕਿ ਇਹ ਬੇਟਾ ਮੇਰਾ ਹੈ, ਬਲਕਿ ਜਿਹੜਾ ਉਹਦਾ ਆਪਦਾ ਬੇਟਾ ਹੁੰਦਾ ਹੈ ਉਹਨੂੰ ਇਹ ਕਹਿ ਦਿੰਦਾ ਕਿ ਇਹ ਬੇਟਾ ਹੈ ਮਹਿਤਾਬ ਸਿੰਘ ਦਾ। ਮਤਲਬ ਉਹ ਦੋਸਤੀ ਨੂੰ ਇੰਨੀ ਜ਼ਿਆਦਾ ਨਿਭਾਉਂਦਾ ਹੈ। ਫਿਰ ਮੁਗਲਾਂ ਦਾ ਅਟੈਕ ਜ਼ਿਆਦਾ ਜ਼ਬਰਦਸਤ ਸੀਗਾ, ਜਿਸ ਕਰਕੇ ਨੱਥੂ ਖੈਰਾ ਆਪ ਵੀ ਮਾਰਿਆ ਗਿਆ, ਉਹਦਾ ਸਾਰਾ ਪਰਿਵਾਰ ਮਾਰਿਆ ਗਿਆ। ਸਿਰਫ ਉਹ ਇੱਕ ਬੱਚਾ ਬਚਿਆ ਸੀ ਮਹਿਤਾਬ ਸਿੰਘ ਦਾ, ਰਾਏ ਸਿੰਘ, ਜਿਹੜਾ ਕਿ ਅੱਧ ਮਰੀ ਹਾਲਤ ਦੇ ਵਿੱਚ ਸੀ, ਬਹੁਤ ਜ਼ਿਆਦਾ ਵੱਢਿਆ ਟੁੱਕਿਆ ਪਿਆ ਸੀ। ਮੁਗਲ ਸੈਨਾਵਾਂ ਉਸ ਨੂੰ ਮਰਿਆ ਹੋਇਆ ਸਮਝ ਕੇ ਚਲੀਆਂ ਗਈਆਂ। ਸੋ ਇਸ ਕਰਕੇ ਇੱਥੋਂ ਇਹ ਪ੍ਰਚਲਿਤ ਹੋਈ ਅਖਾਣ ਕਿ ਐਰਾ ਗੈਰਾ ਨੀ ਨੱਥੂ ਖੈਰਾ, ਭਾਵ ਉਸ ਬੰਦੇ ਨੇ ਆਪਣੀ ਦੋਸਤੀ ਨਿਭਾਉਣ ਦੇ ਲਈ ਆਪਣਾ ਪਰਿਵਾਰ ਤੱਕ ਵਾਰ ਦਿੱਤਾ, ਪਰ ਮਹਿਤਾਬ ਸਿੰਘ ਭੰਗੂ ਜਿਹੜਾ ਸੀਗਾ ਉਹਦੇ ਪਰਿਵਾਰ ਨੂੰ ਬਚਾ ਲਿਆ, ਉਹਦੇ ਬੇਟੇ ਨੂੰ ਬਚਾ ਲਿਆ, ਤੇ ਉਹਦਾ ਬੇਟਾ ਅੱਗੇ ਜਾ ਕੇ ਵੱਡਾ ਹੋਇਆ। ਉਹਦੇ ਵਿੱਚੋਂ ਰਤਨ ਸਿੰਘ ਭੰਗੂ ਅਸੀਂ ਨਾਮ ਸੁਣਦੇ ਹਾਂ, ਪ੍ਰਸਿੱਧ ਸਿੱਖ ਇਤਿਹਾਸਕਾਰ ਹੋਇਆ ਹੈ। ਅੱਜ ਕੱਲ੍ਹ ਵੀ ਇਹਨਾਂ ਦਾ ਪਰਿਵਾਰ ਜਿਹੜਾ ਹੈਗਾ ਖੰਨੇ ਦੇ ਕੋਲੇ ਨਿਵਾਸ ਕਰਦੇ ਹਨ ਤੇ ਪ੍ਰੈਜ਼ੈਂਟ ਵੀ ਉਹ ਸਾਰੇ ਜਿਹੜੇ ਹੈਗੇ ਆ ਵੰਸ਼ ਅੱਗੇ ਚੱਲਦਾ ਹੈ। ਇਸ ਤਰ੍ਹਾਂ ਇਹ ਅਖਾਣਾਂ ਸੀਗੀਆਂ ਤੇ ਮੈਨੂੰ ਲੱਗਦਾ ਕਿ ਜ਼ਰੂਰ ਆਪ ਨੂੰ ਜਿਹੜਾ ਹੈਗਾ ਇਹਨਾਂ ਅਖਾਣਾਂ ਨੂੰ ਸੁਣ ਕੇ ਮਾਣ ਵੀ ਮਹਿਸੂਸ ਹੋਇਆ ਹੋਵੇਗਾ ਤੇ ਇਹਦੇ ਨਾਲ ਹੀ ਇਹਨਾਂ ਦੀ ਸੱਚਾਈ ਦਾ ਵੀ ਪਤਾ ਲੱਗ ਗਿਆ ਹੋਵੇਗਾ ਕਿ ਕਿਵੇਂ, ਕਿਉਂ, ਕਿਸ ਤਰ੍ਹਾਂ ਇਹ ਪ੍ਰਚਲਿਤ ਹੋਈਆਂ। ਤੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।